ਸਾਹਿਤ ਵਿੱਚ ਦਿਲਚਸਪੀ ਰੱਖਣ ਵਾਲੇ ਪਾਠਕਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਪਾਠਕ ਲੜੀ ਵਿੱਚ ਨੰਬਰ 6 ਤੇ ਲੈ ਕੇ ਆਏ ਹਾਂ ਆਪਣੀ ਪਾਠ ਪੁਸਤਕ ਸਰਵੋਤਮ ਪੰਜਾਬੀ ਕਵਿਤਾ ਤੇ ਕਹਾਣੀ ਵਿੱਚ ਦਰਜ ਪੰਜਾਬੀ ਕਵੀਆਂ ਦੀਆਂ ਕਵਿਤਾਵਾਂ ਦਾ ਇੱਕ ਵਿਸ਼ਲੇਸ਼ਣ। ਪਹਿਲੇ ਨੰਬਰ ਤੇ ਹਨ ਭਾਈ ਵੀਰ ਸਿੰਘ ਜੀ। ਭਾਈ ਵੀਰ ਸਿੰਘ ਜੀ ਆਧੁਨਿਕ ਪੰਜਾਬੀ ਸਾਹਿਤ ਦੇ ਉੱਘੇ ਕਵੀ ਸਨ। ਆਪ ਦਾ ਜਨਮ 5 ਦਸੰਬਰ 1872 ਈਸਵੀ ਵਿੱਚ ਅੰਮ੍ਰਿਤਸਰ ਵਿਖੇ ਡਾਕਟਰ ਚਰਨ ਸਿੰਘ ਦੇ ਘਰ ਹੋਇਆ। ਆਪ ਨੇ 10ਵੀਂ ਦਾ ਇਮਤਿਹਾਨ ਜ਼ਿਲ੍ਹੇ ਭਰ ਵਿੱਚ ਫਸਟ ਰਹਿ ਕੇ ਪਾਸ ਕੀਤਾ। ਆਪ ਨੇ ਸੰਸਕ੍ਰਿਤ, ਫਾਰਸੀ, ਉਰਦੂ, ਗੁਰਬਾਣੀ, ਸਿੱਖ ਇਤਿਹਾਸ ਤੇ ਹਿੰਦੂ ਇਤਿਹਾਸ ਦੇ ਫਲਸਫੇ ਆਦਿ ਨੂੰ ਖੂਬ ਵਾਚਿਆ। ਆਪ ਜੀ ਦੀ ਬਹੁਤੀ ਰਚਨਾ ਸਿੱਖ ਪ੍ਰਚਾਰ ਨਾਲ ਸੰਬੰਧ ਰੱਖਦੀ ਹੈ। ਆਪ ਨੇ 1898 ਈਸਵੀ ਵਿੱਚ ਖਾਲਸਾ ਸਮਾਚਾਰ ਅਖਬਾਰ ਜਾਰੀ ਕੀਤੀ ਤੇ ਇੱਕ ਸਾਲ ਬਾਅਦ ਨਿਰਗੁਣਾਨਾ ਜਾਰੀ ਕੀਤਾ। ਇਸ ਸਮੇਂ ਈਸਾਈ ਮਿਸ਼ਨਰੀਆਂ ਦੇ ਪ੍ਰਚਾਰ ਦਾ ਸਮਾਂ ਸੀ। ਆਪ ਨੇ ਸਿੰਘ ਸਭਾ ਲਹਿਰ ਤੇ ਸਿੱਖ ਧਰਮ ਦੇ ਪ੍ਰਚਾਰ ਵਿੱਚ ਆਪਣਾ ਵਿਸ਼ੇਸ਼ ਯੋਗਦਾਨ ਪਾਇਆ। ਆਪ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਪੰਜਾਬ ਯੂਨੀਵਰਸਿਟੀ ਨੇ ਆਪ ਨੂੰ 1949 ਵਿੱਚ doctor of oriental learning the degree ਭੇਟ ਕੀਤੀ। ਆਪ ਦੀਆਂ ਪੁਸਤਕਾਂ ਮੇਰੇ ਸਾਈਆਂ ਜੀਓ ਨੂੰ ਸਾਹਿਤ ਅਕਾਦਮੀ ਵੱਲੋਂ ਪੁਰਸਕਾਰ ਮਿਲਿਆ। ਰਾਣਾ ਸੂਰਤ ਸਿੰਘ ਮਹਾਂਕਾਵਿ ਆਪ ਦੀ ਰਚਨਾ ਹੈ। ਆਪ ਦੀਆਂ ਬਾਕੀ ਰਚਨਾਵਾਂ ਇਸ ਤਰ੍ਹਾਂ ਹਨ: ਲਹਿਰਾਂ ਦੇ ਹਾਰ, ਮਟਕ ਹੁਲਾਰੇ, ਬਿਜਲੀਆਂ ਦੇ ਹਾਰ, ਪ੍ਰੀਤ ਵੀਣਾ, ਕੰਬਦੀ ਕਲਾਈ। ਭਾਈ ਵੀਰ ਸਿੰਘ ਦੀਆਂ ਕਵਿਤਾਵਾਂ ਰਹੱਸਵਾਦੀ ਤੇ ਅਧਿਆਤਮਕਵਾਦ ਨਾਲ ਸੰਬੰਧਿਤ ਹਨ। ਭਾਈ ਵੀਰ ਸਿੰਘ ਜੀ ਦੀ ਕਵਿਤਾ ਸਮਾਂ ਸਾਡੀ ਸਰਵੋਤਮ ਪੰਜਾਬੀ ਕਵਿਤਾ ਤੇ ਕਹਾਣੀ ਪਾਠ ਪੁਸਤਕ ਵਿੱਚ ਦਰਜ ਹੈ। ਇਸ ਵਿੱਚ ਭਾਈ ਵੀਰ ਸਿੰਘ ਨੇ ਸਮੇਂ ਦੇ ਸਦਾ ਚਲਾਇਮਾਨ ਸੁਭਾਅ ਨੂੰ ਬਿਆਨ ਕੀਤਾ ਹੈ। ਇਸ ਵਿੱਚ ਭਾਈ ਸਾਹਿਬ ਦੱਸਦੇ ਹਨ ਕਿ ਸਮੇਂ ਨੂੰ ਕਿਸੇ ਵੀ ਹਾਲ ਵਿੱਚ ਰੋਕਿਆ ਨਹੀਂ ਜਾ ਸਕਦਾ, ਇਹ ਚਲਾਇਮਾਨ ਹੈ। ਸਮਾਂ ਕਵਿਤਾ ਵਿੱਚ ਭਾਈ ਵੀਰ ਸਿੰਘ ਜੀ ਸਮੇਂ ਦੀ ਮਹੱਤਤਾ ਨੂੰ ਬਿਆਨ ਕਰਦੇ ਹਨ। ਉਹ ਆਖਦੇ ਹਨ ਕਿ ਸਮਾਂ ਸਦਾ ਚੱਲਦਾ ਰਹਿੰਦਾ ਹੈ, ਇਹ ਕਦੇ ਵੀ ਕਿਸੇ ਲਈ ਰੁਕਦਾ ਨਹੀਂ। ਇਸ ਕਰਕੇ ਜਿਹੜਾ ਵਿਅਕਤੀ ਸਮੇਂ ਦੀ ਕਦਰ ਨਹੀਂ ਕਰਦਾ, ਫਿਰ ਸਮਾਂ ਉਸ ਦੀ ਕਦਰ ਵੀ ਨਹੀਂ ਕਰਦਾ। ਫਿਰ ਭਾਵੇਂ ਸਮੇਂ ਦੇ ਕਿੰਨੇ ਵੀ ਤਰਲੇ ਮਾਰੋ। ਇਸ ਕਰਕੇ ਭਾਈ ਵੀਰ ਸਿੰਘ ਜੀ ਸਮੇਂ ਦੀ ਕਦਰ ਕਰਨ ਲਈ ਆਖਦੇ ਹਨ ਤੇ ਸਮੇਂ ਨੂੰ ਸ਼ੁਭ ਕਰਮਾਂ ਵਿੱਚ ਲਾਉਣ ਦੀ ਗੱਲ ਕਰਦੇ ਹਨ। ਦੂਸਰੀ ਕਵਿਤਾ ਭਾਈ ਵੀਰ ਸਿੰਘ ਜੀ ਦੀ ਹੈ, ਰੌਹ ਰੁੱਖ ਹੈ। ਭਾਈ ਵੀਰ ਸਿੰਘ ਨੇ ਸਮਕਾਲੀ ਰਾਜਨੀਤਿਕ ਸੱਤਾ ਨੂੰ ਨਦੀ ਤੇ ਸਾਗਰ ਦੇ ਰੂਪ ਵਿੱਚ ਵਰਤਦੇ ਹਨ ਕਿ ਨਦੀ ਸਦਾ ਸਾਗਰ ਵਿੱਚ ਮਿਲਦੀ ਹੈ ਤੇ ਨਦੀ ਹਮੇਸ਼ਾ ਉਹਨਾਂ ਰੁੱਖਾਂ ਨੂੰ ਹੀ ਆਪਣੇ ਨਾਲ ਵਹਾ ਕੇ ਲੈ ਆਉਂਦੀ ਹੈ ਜੋ ਝੁਕਣਾ ਨਹੀਂ ਜਾਣਦੇ। ਉਹਨਾਂ ਰੁੱਖਾਂ ਨੂੰ ਕੁਝ ਨਹੀਂ ਹੁੰਦਾ ਜੋ ਆਪਣੇ ਆਪ ਨੂੰ ਸਮੇਂ ਸਥਿਤੀ ਨਾਲ ਢਾਲ ਲੈਂਦੇ ਹਨ। ਜੋ ਸਮੇਂ ਨੂੰ ਸਮਝਦੇ ਹਨ ਤੇ ਉਸ ਮੁਤਾਬਕ ਆਪਣਾ ਸੁਭਾਅ ਬਣਾ ਲੈਂਦੇ ਹਨ, ਉਹ ਕਦੇ ਜ਼ਿੰਦਗੀ ਵਿੱਚ ਹਾਰਦੇ ਨਹੀਂ। ਤੀਸਰੀ ਕਵਿਤਾ ਭਾਈ ਵੀਰ ਸਿੰਘ ਦੀ ਗੁਲਾਬ ਦਾ ਫੁੱਲ ਤੋੜਨ ਵਾਲੇ ਨੂੰ ਹੈ। ਇਹ ਕਵਿਤਾ ਪ੍ਰਕਿਰਤੀ ਦੇ ਨਾਲ ਪ੍ਰੇਮ ਨੂੰ ਦਰਸਾਉਂਦੀ ਹੈ।
ਉਹ ਗੁਲਾਬ ਦੇ ਫੁੱਲ ਦਾ ਮਾਨਵੀਕਰਨ ਕਰਦੇ ਹੋਏ ਉਸ ਨੂੰ ਤੋੜਨ ਵਾਲੇ ਵਿਅਕਤੀ ਨੂੰ ਸੰਬੋਧਨ ਕਰਦੇ ਹਨ ਕਿ ਗੁਲਾਬ ਦਾ ਫੁੱਲ ਸਾਰਿਆਂ ਲਈ ਮਹਿਕ ਦਾ ਕੇਂਦਰ ਹੈ, ਪਰ ਜਦੋਂ ਕੋਈ ਉਸ ਨੂੰ ਆਪਣੇ ਸਵਾਰਥ ਲਈ ਤੋੜਦਾ ਹੈ ਤਾਂ ਉਹ ਉਸ ਦੀ ਖੁਸ਼ਬੂ ਨੂੰ ਕੁਝ ਪਲਾਂ ਲਈ ਹੀ ਮਾਣਦਾ ਹੈ ਤੇ ਬਾਕੀ ਸਾਰਿਆਂ ਦਾ ਹੱਕ ਖੋਹ ਲੈਂਦਾ ਹੈ। ਇਸ ਲਈ ਇਸ ਦੀ ਖੁਸ਼ਬੂ ਸਾਰਿਆਂ ਦੇ ਲਈ ਹੈ। ਇਸ ਨੂੰ ਤੋੜਨ ਦੀ ਥਾਂ ਇਸ ਦੀ ਮਹਿਕ ਨੂੰ, ਇਸ ਦੀ ਸੁੰਦਰਤਾ ਨੂੰ ਮਾਣਨਾ ਚਾਹੀਦਾ ਹੈ। ਦੂਸਰਾ ਕਵੀ ਧਨੀ ਰਾਮ ਚਾਤ੍ਰਿਕ। ਧਨੀ ਰਾਮ ਚਾਤ੍ਰਿਕ ਆਧੁਨਿਕ ਕਾਲ ਦੇ ਮੁੱਢਲੇ ਕਵੀਆਂ ਵਿੱਚੋਂ ਹਨ। ਆਪ ਦਾ ਜਨਮ 1876 ਈਸਵੀ ਵਿੱਚ ਪਾਕਿਸਤਾਨ ਵਿੱਚ ਹੋਇਆ। ਆਪ ਨੂੰ ਗੁਰਮੁਖੀ ਤੋਂ ਇਲਾਵਾ ਹਿੰਦੀ, ਉਰਦੂ ਤੇ ਅੰਗਰੇਜ਼ੀ ਭਾਸ਼ਾ ਦਾ ਚੰਗਾ ਗਿਆਨ ਸੀ। ਆਪ ਨੇ ਭਾਈ ਵੀਰ ਸਿੰਘ ਜੀ ਦੀ ਪ੍ਰੈਸ ਵਿੱਚ ਨੌਕਰੀ ਵੀ ਕੀਤੀ। 1926 ਵਿੱਚ ਆਪ ਨੇ ਪੰਜਾਬੀ ਸਭਾ ਕਾਇਮ ਕੀਤੀ ਅਤੇ ਕਵੀ ਦਰਬਾਰਾਂ ਦਾ ਸਿਲਸਿਲਾ ਆਰੰਭ ਕੀਤਾ। ਇਹਨਾਂ ਕਵੀ ਦਰਬਾਰਾਂ ਨੇ ਪੰਜਾਬੀ ਦੇ ਉੱਘੇ ਕਵੀ ਪੈਦਾ ਕੀਤੇ। ਧਨੀ ਰਾਮ ਚਾਤ੍ਰਿਕ ਭਾਈ ਵੀਰ ਸਿੰਘ ਜੀ ਦੇ ਸਮਕਾਲੀ ਹੋਣ ਕਰ ਕੇ ਇਸ ਤੋਂ ਕਾਫ਼ੀ ਪ੍ਰਭਾਵਿਤ ਸਨ। ਕਵਿਤਾ ਦੇ ਖੇਤਰ ਵਿੱਚ ਚਾਤ੍ਰਿਕ ਨੇ ਚੰਦਨਵਾੜੀ, ਕੇਸਰ ਕਿਆਰੀ, ਨਵਾਂ ਜਹਾਨ, ਭਰਥਰੀ ਹਰੀ, ਬਿਕਰਮਜੀਤ ਕਿੱਸਾ, ਫੁੱਲਾਂ ਦੀ ਟੋਕਰੀ, ਨੂਰ ਜਹਾਂ ਬੇਗਮ, ਸੂਫ਼ੀਖਾਨਾ ਆਦਿ ਰਚਨਾਵਾਂ ਦੀ ਰਚਨਾ ਕੀਤੀ। ਚਾਤ੍ਰਿਕ ਦਾ ਦ੍ਰਿਸ਼ਟੀਕੋਣ ਆਦਰਸ਼ਵਾਦੀ ਸੀ। ਆਪ ਨੂੰ ਪੰਜਾਬੀ ਬੋਲਣ ਨਾਲ ਬਹੁਤ ਪਿਆਰ ਸੀ। ਆਪ ਦੀ ਰਚਨਾ ਦੀ ਬੋਲੀ ਠੇਠ ਤੇ ਮੁਹਾਵਰਾ ਟਕਸਾਲੀ ਹੈ। ਆਪ ਦੀ ਬੋਲੀ ਸ਼ੁੱਧ ਹੈ। ਆਪ ਜੀ ਦੀ ਕਵਿਤਾ ਰਾਧਾ ਸੰਦੇਸ਼ ਸਾਡੀ ਪਾਠ ਪੁਸਤਕ ਸਰਵੋਤਮ ਪੰਜਾਬੀ ਕਵਿਤਾ ਤੇ ਕਹਾਣੀ ਵਿੱਚ ਦਰਜ ਹੈ। ਇਸ ਕਵਿਤਾ ਵਿੱਚ ਕਵੀ ਨੇ ਕ੍ਰਿਸ਼ਨ ਦੇ ਪ੍ਰੇਮ ਵਿੱਚ ਡੁੱਬੀ ਰਾਧਾ ਲਈ ਕ੍ਰਿਸ਼ਨ ਜੀ ਦਾ ਉਪਦੇਸ਼ ਲੈ ਕੇ ਆਏ ਊਧੋ ਨਾਲ ਹੋਈ ਗੱਲਬਾਤ ਦਾ ਵਰਣਨ ਕੀਤਾ ਹੈ। ਰਾਧਾ ਚਾਤ੍ਰਿਕ ਦੁਆਰਾ ਲਿਖੀ ਕਵਿਤਾ ਵਿੱਚ ਆਪਣੇ ਦਿਲ ਵਿੱਚ ਕ੍ਰਿਸ਼ਨ ਪ੍ਰਤੀ ਪਿਆਰ ਨੂੰ ਸੰਬੋਧਨ ਕਰਦੀ ਹੈ। ਇਸ ਕਵਿਤਾ ਦਾ ਸੰਬੰਧ ਹਿੰਦੂ ਮਿਥਿਹਾਸ ਨਾਲ ਹੈ। ਜਦੋਂ ਕ੍ਰਿਸ਼ਨ ਕੰਸ ਨੂੰ ਮਾਰ ਕੇ ਮਥੁਰਾ ਵਿੱਚ ਰਾਜਗੱਦੀ ਉੱਪਰ ਬਿਰਾਜਮਾਨ ਹੋ ਜਾਂਦੇ ਹਨ। ਕਾਫ਼ੀ ਸਮਾਂ ਬੀਤਣ ਤੋਂ ਬਾਅਦ ਗੋਕੁਲ ਵਿੱਚ ਉਹਨਾਂ ਦੀਆਂ ਗੋਪੀਆਂ ਉਸ ਦਾ ਇੰਤਜ਼ਾਰ ਕਰਦੀਆਂ ਹਨ, ਪਰ ਕੋਈ ਵੀ ਸੁੱਖ ਸਾਂਦ ਦਾ ਸੁਨੇਹਾ ਨਹੀਂ ਆਉਂਦਾ। ਰਾਧਾ, ਜੋ ਕਿ ਕ੍ਰਿਸ਼ਨ ਜੀ ਨਾਲ ਬਹੁਤ ਪਿਆਰ ਕਰਦੀ ਹੈ, ਇੱਕ ਦਿਨ ਗੋਕੁਲ ਦੀਆਂ ਗੋਪੀਆਂ ਤੇ ਰਾਧਾ ਹੈਰਾਨ ਹੋ ਜਾਂਦੀਆਂ ਹਨ ਕਿ ਊਧੋ, ਜੋ ਕਿ ਕ੍ਰਿਸ਼ਨ ਜੀ ਦਾ ਸੁਨੇਹਾ ਲੈ ਕੇ ਉਹਨਾਂ ਕੋਲ ਆ ਜਾਂਦਾ ਹੈ, ਊਧੋ ਗੋਪੀਆਂ ਤੇ ਰਾਧਾ ਨੂੰ ਸੁਨੇਹੇ ਦੇ ਰੂਪ ਵਿੱਚ ਉਪਦੇਸ਼ ਦੇ ਰਿਹਾ ਹੁੰਦਾ ਹੈ। ਊਧੋ ਦੀਆਂ ਗੱਲਾਂ ਤੋਂ ਖਿਝ ਕੇ ਉਹ ਊਧੋ ਨੂੰ ਖਰੀਆਂ ਖਰੀਆਂ ਸੁਣਾ ਦਿੰਦੀਆਂ ਹਨ। ਕ੍ਰਿਸ਼ਨ ਜੀ ਦੇ ਪ੍ਰੇਮ ਵਿੱਚ ਝੱਲੀ ਹੋਈ ਰਾਧਾ ਜਦੋਂ ਕੋਈ ਗੱਲ ਊਧੋ ਨਾਲ ਕਰਦੀ ਹੈ ਤਾਂ ਉਹ ਉਸ ਨੂੰ ਕ੍ਰਿਸ਼ਨ ਨਾਲ ਗੋਕੁਲ ਵਿੱਚ ਬਿਤਾਏ ਸਮੇਂ ਨੂੰ ਯਾਦ ਕਰਨ ਲਈ ਆਖਦੀ ਹੈ। ਉਹ ਆਖਦੀ ਹੈ ਕਿ ਊਧੋ ਦਾ ਗਿਆਨ ਸਾਡੇ ਪਿਆਰ ਦੀ ਤੋਹੀਨ ਹੈ। ਉਹ ਅੱਜ ਵੀ ਗੱਲਾਂ ਨਾਲ ਹੀ ਸਾਡੇ ਮਨ ਨੂੰ ਬਹਿਲਾ ਰਿਹਾ ਹੈ। ਗੋਕੁਲ ਕਿਸ ਤਰ੍ਹਾਂ ਉਸ ਦੇ ਪਿਆਰ ਦੀ ਅਗਨੀ ਵਿੱਚ ਤੜਫ ਰਿਹਾ ਹੈ।
ਉਹਨਾਂ ਦੀ ਦਿਨ ਤੇ ਰਾਤ ਸਿਰਫ਼ ਉਸ ਨੂੰ ਯਾਦ ਕਰਨ ਵਿੱਚ ਹੀ ਗੁਜ਼ਰਦੀ ਹੈ। ਉਹਨਾਂ ਨੇ ਉਸ ਨਾਲ ਪਿਆਰ ਪਾ ਕੇ ਗਲਤੀ ਕਰ ਲਈ ਹੈ। ਉਹ ਜਾਣਦੀਆਂ ਹਨ ਕਿ ਉਸ ਦੀ ਆਦਤ ਕਾਲੇ ਭੌਰ ਵਾਲੀ ਹੈ। ਉਹ ਜਿੱਥੇ ਕੋਈ ਖੂਬਸੂਰਤ ਖੁਸ਼ਬੂ ਦੇਖਦਾ ਹੈ, ਉੱਥੇ ਬੈਠ ਜਾਂਦਾ ਹੈ। ਉਹ ਗੋਕੁਲ ਵਿੱਚ ਡੰਗਰ ਚਾਰਦਾ ਹੁੰਦਾ ਸੀ ਤੇ ਅੱਜ ਉਹ ਮਥੁਰਾ ਦਾ ਰਾਜਾ ਬਣ ਗਿਆ ਹੈ। ਇਸ ਕਰਕੇ ਉਹ ਸਾਡੇ ਪਿਆਰ ਨੂੰ ਭੁੱਲ ਗਿਆ ਹੈ। ਉਹ ਊਧੋ ਨੂੰ ਕਹਿੰਦੀਆਂ ਹਨ ਕਿ ਉਹਨਾਂ ਦੇ ਦਿਲ ਵਿੱਚ ਕ੍ਰਿਸ਼ਨ ਵਸਦਾ ਹੈ ਤੇ ਵਸਦਾ ਰਹੇਗਾ। ਜਦ ਵੀ ਇਸ ਸੰਸਾਰ ਵਿੱਚ ਪਿਆਰ ਦੀ ਗੱਲ ਹੋਵੇਗੀ ਤਾਂ ਪਹਿਲਾਂ ਰਾਧਾ ਦਾ ਨਾਂ ਲਿਆ ਜਾਏਗਾ, ਫਿਰ ਕ੍ਰਿਸ਼ਨ ਦਾ। ਇਸ ਤਰ੍ਹਾਂ ਚਾਤ੍ਰਿਕ ਆਪਣੀ ਕਵਿਤਾ ਵਿੱਚ ਰਾਧਾ ਤੇ ਕ੍ਰਿਸ਼ਨ ਦੇ ਪਿਆਰ ਨੂੰ ਪਾਠਕਾਂ ਸਾਹਮਣੇ ਪੇਸ਼ ਕਰਦਾ ਹੈ। ਅਗਲਾ ਕਵੀ ਹੈ ਪ੍ਰੋਫੈਸਰ ਮੋਹਨ ਸਿੰਘ। ਪ੍ਰੋਫੈਸਰ ਮੋਹਨ ਸਿੰਘ ਦਾ ਜਨਮ ਪਾਕਿਸਤਾਨ ਵਿੱਚ 1905 ਨੂੰ ਹੋਇਆ। ਮੁੱਢਲੀ ਵਿੱਦਿਆ ਰਾਵਲਪਿੰਡੀ ਵਿੱਚੋਂ ਪ੍ਰਾਪਤ ਕੀਤੀ। ਮੋਹਨ ਸਿੰਘ ਫਿਰਨ ਤੁਰਨ ਦਾ ਵਧੇਰੇ ਸ਼ੌਕੀਨ ਸੀ। ਉਹ ਸੂਫੀਆਂ ਦੇ ਰੰਗ ਤਮਾਸ਼ਿਆਂ ਵਿੱਚ ਬੜੇ ਚਾਅ ਨਾਲ ਜਾਂਦਾ ਸੀ। ਪ੍ਰੋਫੈਸਰ ਮੋਹਨ ਸਿੰਘ ਨੇ ਗੁਰੂ ਕਾ ਬਾਗ ਵਿੱਚ ਕਵਿਤਾ ਪੜ੍ਹੀ, ਜੋ ਕਿ ਲੋਕਾਂ ਨੇ ਬਹੁਤ ਪਸੰਦ ਕੀਤੀ। ਇਸ ਕਵਿਤਾ ਦੇ ਬਦਲੇ ਉਸ ਨੂੰ ਇਨਾਮ ਵੀ ਮਿਲਿਆ, ਜਿਸ ਤੋਂ ਬਾਅਦ ਮੋਹਨ ਸਿੰਘ ਕਵੀ ਦਰਬਾਰਾਂ ਵਿੱਚ ਹਿੱਸਾ ਲੈਣ ਲੱਗ ਪਏ। ਪ੍ਰੋਫੈਸਰ ਮੋਹਨ ਸਿੰਘ ਦਾ ਵਿਆਹ ਬਸੰਤ ਕੌਰ ਨਾਲ ਹੋਇਆ, ਪਰ ਬਦਕਿਸਮਤੀ ਨਾਲ 1927 ਈਸਵੀ ਵਿੱਚ ਬਸੰਤ ਕੌਰ ਦੀ ਮੌਤ ਹੋ ਗਈ। ਇਸ ਦੁਖਾਂਤ ਵਿੱਚ ਮੋਹਨ ਸਿੰਘ ਦੀਆਂ ਕਾਵਿ ਰੁਚੀਆਂ ਹੋਰ ਵਧੇਰੇ ਵੱਧ ਗਈਆਂ, ਜਿਵੇਂ ਮੋਹਨ ਤੂੰ ਕਿੰਜ ਬਣਦਾ ਸ਼ਾਇਰ, ਜੇਕਰ ਮੈਂ ਨਾ ਮਰਦੀ। ਕੁਝ ਸਮਾਂ ਉਹ ਹਾਈ ਸਕੂਲ ਵਿੱਚ ਅਧਿਆਪਕ ਰਿਹਾ। ਫਿਰ ਉਸ ਨੇ 1931 ਤੇ 33 ਵਿੱਚ ਫਾਰਸੀ ਦੀ ਐਮ.ਏ. ਪਾਸ ਕੀਤੀ। ਫਿਰ ਉਹ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਫਾਰਸੀ ਦੇ ਪ੍ਰੋਫੈਸਰ ਲੱਗ ਗਏ। ਪ੍ਰੋਫੈਸਰ ਮੋਹਨ ਸਿੰਘ ਨੇ ਪੰਜ ਦਰਿਆ ਨਾਮ ਦਾ ਮਾਸਿਕ ਪੱਤਰ ਵੀ ਕੱਢਿਆ। ਹੁਣ ਉਹਨਾਂ ਦੀ ਸਿਹਤ ਠੀਕ ਨਹੀਂ ਸੀ ਰਹਿੰਦੀ। ਅਖੀਰ 1977 ਵਿੱਚ ਉਹਨਾਂ ਦੀ ਮੌਤ ਹੋ ਗਈ। ਉਹ ਰੋਮਾਂਟਿਕ ਪ੍ਰਗਤੀਵਾਦੀ ਕਾਵਿ ਧਾਰਾ ਦੇ ਕਵੀ ਸਨ। ਉਹਨਾਂ ਦੀ ਪਹਿਲੀ ਕਾਵਿ ਪੁਸਤਕ ਚਾਰ ਹੰਝੂ ਸੀ। ਇਸ ਤੋਂ ਬਾਅਦ ਉਹਨਾਂ ਦੇ ਕਾਵਿ ਸੰਗ੍ਰਹਿ ਸਾਵੇਂ ਪੱਤਰ, ਕਸੁੰਭੜਾ, ਆਵਾਜ਼ਾਂ, ਅਧਵਾਟੇ, ਕੱਚ ਸੱਚ, ਵੱਡਾ ਵੇਲਾ, ਜੰਦਰੇ, ਜੈ ਮੀਰ ਬੂਹੇ ਆਦਿ ਸਨ। ਸਾਡੇ ਸਿਲੇਬਸ ਵਿੱਚ ਪ੍ਰੋਫੈਸਰ ਮੋਹਨ ਸਿੰਘ ਦੀਆਂ ਦੋ ਕਵਿਤਾਵਾਂ ਮਾਂ ਤੇ ਖਾਨਗਾਹੀ ਦੀਵਾ ਬਾਲਦੀ ਏ ਸ਼ਾਮਿਲ ਹਨ। ਇਹ ਕਵਿਤਾਵਾਂ ਸਾਡੀ ਪਾਠ ਪੁਸਤਕ ਸਰਵੋਤਮ ਪੰਜਾਬੀ ਕਵਿਤਾ ਤੇ ਕਹਾਣੀ ਵਿੱਚ ਸ਼ਾਮਿਲ ਹਨ। ਪਹਿਲੀ ਕਵਿਤਾ ਵਿੱਚ ਕਵੀ ਮਾਂ ਦੇ ਪਿਆਰ ਨੂੰ ਬਿਆਨ ਕਰਦਾ ਹੈ। ਉਹ ਆਖਦਾ ਹੈ ਕਿ ਮਾਂ ਤੇ ਸਵਰਗ, ਮਾਂ ਦੀ ਛਾਇਆ ਤੇ ਸਵਰਗ ਇੱਕੋ ਜਿਹੇ ਹੀ ਹਨ। ਉਹ ਮਾਂ ਦੇ ਪਿਆਰ ਨੂੰ ਸਵਰਗ ਦੇ ਝੂਟੇ ਦੇ ਨਾਲ ਤੁਲਨਾ ਕਰਦਾ ਹੈ।
ਉਹ ਰੱਬ ਦੀ ਸਭ ਤੋਂ ਸੁੰਦਰ ਕੁਦਰਤ ਬਣਾਈ ਹੋਈ ਕਾਇਨਾਤ ਵਿੱਚ ਜਿਹੜੀ ਚੀਜ਼ ਹੈ, ਉਹ ਮਾਂ ਨੂੰ ਮੰਨਦਾ ਹੈ। ਉਹ ਮਾਂ ਦੇ ਪਿਆਰ ਦਾ ਮੁੱਲ ਕਦੀ ਨਾ ਤਾਰਨ ਦੀ ਗੱਲ ਕਰਦਾ ਹੈ। ਉਹ ਆਪਣੀ ਮਾਂ ਦੇ ਛਾਂ ਹੇਠਾਂ, ਉਸ ਦੇ ਪਿਆਰ ਹੇਠਾਂ ਬਿਤਾਏ ਹੋਏ ਸਮੇਂ ਨੂੰ ਸਵਰਗ ਵਿੱਚ ਬਿਤਾਏ ਹੋਏ ਸਮੇਂ ਦੇ ਬਰਾਬਰ ਸਮਝਦਾ ਹੈ। ਇਸ ਕਰਕੇ ਮਾਂ ਕਵਿਤਾ ਪ੍ਰੋਫੈਸਰ ਪੂਰਨ ਸਿੰਘ ਦੀ ਰਿਸ਼ਤਿਆਂ ਦੇ ਪਿਆਰ ਨੂੰ ਉਜਾਗਰ ਕਰਦੀ ਹੈ। ਦੂਸਰੀ ਕਵਿਤਾ ਵਿੱਚ ਕਵੀ ਖਾਨਗਾਹ ਉੱਤੇ ਵਿਸ਼ਵਾਸ ਨਾਲ ਭਰੀ ਇੱਕ ਔਰਤ ਦੇ ਦੀਵਾ ਜਗਾਉਣ ਦਾ ਜ਼ਿਕਰ ਕਰਦਾ ਹੈ। ਉਸ ਦਾ ਵਿਸ਼ਵਾਸ ਹੈ ਕਿ ਖਾਨਗਾਹ ਉੱਤੇ ਦੀਵਾ ਬਾਲਣ ਨਾਲ ਉਸ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਣਾ ਹੈ ਤੇ ਮਨ ਵਿੱਚ ਸਾਰੇ ਡਰ ਦੂਰ ਹੋ ਜਾਣੇ ਹਨ। ਇਸ ਕਵਿਤਾ ਵਿੱਚ ਲੇਖਕ ਔਰਤ ਦੇ ਵਿਸ਼ਵਾਸ ਦੀ ਗੱਲ ਕਰਦਾ ਹੈ। ਇਹ ਵਿਸ਼ਵਾਸ ਅਜੋਕੇ ਯੁੱਗ ਵਿੱਚ ਇਲਮ ਨਾਲ ਟਕਰਾਉਂਦਾ ਹੈ। ਉਸ ਦੇ ਮਨ ਦਾ ਡਰ ਹੈ ਕਿ ਉਸ ਦਾ ਪਤੀ ਦੇਰ ਰਾਤ ਤੱਕ ਘਰ ਨਹੀਂ ਆਇਆ, ਜਾਂ ਉਸ ਦੀ ਕੋਈ ਝੋਲੀ ਸੱਖਣੀ ਹੈ, ਜਾਂ ਉਸ ਨੂੰ ਸਵੇਰੇ-ਸਵੇਰੇ ਕੋਈ ਭੈੜਾ ਸੁਪਨਾ ਆਇਆ ਹੈ। ਇਸ ਲਈ ਉਹ ਖਾਨਗਾਹ ਤੇ ਦੀਵਾ ਬਾਲਣ ਲਈ ਆਉਂਦੀ ਹੈ। ਉਹ ਇੱਕ ਰੁੱਖ ਦੇ ਹੇਠਾਂ ਖੜ੍ਹੀ ਹੈ। ਦਰਗਾਹ ਦਾ ਰਸਤਾ ਬਹੁਤ ਖਰਾਬ ਹੈ, ਪਰ ਫਿਰ ਵੀ ਉਹ ਦਰਗਾਹ ਤੇ ਦੀਵਾ ਬਾਲਦੀ ਹੈ। ਉਸ ਨੂੰ ਪੀਰਾਂ ਤੇ ਵਿਸ਼ਵਾਸ ਹੈ। ਇਹ ਯਕੀਨ ਨੂੰ ਦੇਖਦਾ ਕਵੀ ਆਖਦਾ ਹੈ ਕਿ ਭਾਵੇਂ ਉਹ ਅੱਜ ਵੀ ਵਿਗਿਆਨ ਦੇ ਯੁੱਗ ਵਿੱਚ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਦੀ ਹੈ, ਦੂਸਰੀ ਤਰਫ ਉਹ ਹੈ ਜਿਸ ਦਾ ਗਿਆਨ ਵਿੱਚ ਦਿਨੋਂ ਦਿਨ ਵਾਧਾ ਹੋ ਰਿਹਾ ਹੈ ਤੇ ਇਸ ਗਿਆਨ ਦੀ ਰੋਸ਼ਨੀ ਵਿੱਚ ਉਸ ਦੇ ਮਨ ਦੇ ਹਨੇਰੇ ਨੂੰ ਦੂਰ ਕਰਦੀ ਹੋਈ ਦੂਰ ਤੱਕ ਜਾਂਦੀ ਹੈ। ਭਾਵ ਉਸ ਦੀ ਗਿਆਨ ਪ੍ਰਾਪਤੀ ਦੀ ਲਾਲਸਾ ਵੱਧਦੀ ਜਾਂਦੀ ਹੈ, ਪਰ ਉਸ ਦਾ ਕਿਤਾਬੀ ਗਿਆਨ ਉਸ ਔਰਤ ਦੇ ਵਿਸ਼ਵਾਸ ਅੱਗੇ ਬਹੁਤ ਛੋਟਾ ਲੱਗਦਾ ਹੈ। ਅਗਲੇ ਕਵੀ ਹਨ ਅੰਮ੍ਰਿਤਾ ਪ੍ਰੀਤਮ। ਅੰਮ੍ਰਿਤਾ ਪ੍ਰੀਤਮ ਪੰਜਾਬੀ ਕਵਿੱਤਰੀ ਤੇ ਵਾਰਤਕਾਰ ਹੈ। ਉਸ ਦਾ ਜਨਮ 1919 ਵਿੱਚ ਗੁਜਰਾਂਵਾਲੇ ਵਿਖੇ ਹੋਇਆ। ਦੇਸ਼ ਵੰਡ ਮਗਰੋਂ ਉਹ ਦੇਹਰਾਦੂਨ ਤੇ ਫਿਰ ਦਿੱਲੀ ਆ ਗਏ। ਇੱਥੇ ਉਹ ਆਲ ਇੰਡੀਆ ਰੇਡੀਓ ਨਵੀਂ ਦਿੱਲੀ ਵਿੱਚ ਅਨਾਉਂਸਰ ਲੱਗ ਗਈ। ਫਿਰ ਉਸ ਨੇ ਨਾਗਮਣੀ ਨਾਮ ਦਾ ਇੱਕ ਮਾਸਿਕ ਪੱਤਰ ਚਲਾਇਆ। ਉਸ ਦੇ ਪਿਤਾ ਪੱਤਰਕਾਰ ਤੇ ਸਾਹਿਤਕ ਰੁਚੀਆਂ ਵਾਲੇ ਹੋਣ ਕਰਕੇ ਉਸ ਨੂੰ ਲਿਖਣ ਦੀ ਪ੍ਰੇਰਨਾ ਆਪਣੇ ਪਿਤਾ ਤੋਂ ਮਿਲੀ। ਅੰਮ੍ਰਿਤਾ ਦੇ ਕਾਵਿ ਸੰਗ੍ਰਹਿ ਇਸ ਤਰ੍ਹਾਂ ਹਨ: ਅੰਮ੍ਰਿਤਾ ਲਹਿਰ, ਪੱਥਰ ਗੀਟੇ, ਸਰਗੀ ਵੇਲਾ, ਕਸਤੂਰੀ ਸੁਨੇਹੜੇ, ਕਾਗਜ਼ ਤੇ ਕੈਨਵਸ ਆਦਿ। ਸੁਨੇਹੜੇ ਕਾਵਿ ਸੰਗ੍ਰਹਿ ਲਈ 1956 ਵਿੱਚ ਉਸ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ। 1969 ਈਸਵੀ ਵਿੱਚ ਭਾਰਤ ਸਰਕਾਰ ਦੁਆਰਾ ਅੰਮ੍ਰਿਤਾ ਪ੍ਰੀਤਮ ਨੂੰ ਪਦਮ ਸ਼੍ਰੀ ਪੁਰਸਕਾਰ ਭੇਟ ਕੀਤਾ ਗਿਆ। ਅੰਮ੍ਰਿਤਾ ਪ੍ਰੀਤਮ ਦੇ ਸਾਹਿਤਕ ਯੋਗਦਾਨ ਨੂੰ ਦੇਖਦੇ ਹੋਏ ਦਿੱਲੀ ਯੂਨੀਵਰਸਿਟੀ ਵਿੱਚ 15 ਮਈ 1973 ਨੂੰ ਡੀ.ਲਿਟ ਦੀ ਡਿਗਰੀ ਨਾਲ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ 1981 ਵਿੱਚ ਉਸ ਨੂੰ ਗਿਆਨਪੀਠ ਪੁਰਸਕਾਰ ਵੀ ਮਿਲਿਆ। ਸਾਡੀ ਪਾਠ ਪੁਸਤਕ ਸਰਵੋਤਮ ਪੰਜਾਬੀ ਕਵਿਤਾ ਤੇ ਕਹਾਣੀ ਵਿੱਚ ਦਰਜ ਅੰਮ੍ਰਿਤਾ ਪ੍ਰੀਤਮ ਦੀ ਲਿਖੀ ਹੋਈ ਪ੍ਰਸਿੱਧ ਕਵਿਤਾ ਅੱਜ ਆਖਾਂ ਵਾਰਿਸ ਸ਼ਾਹ ਨੂੰ ਹੈ।
ਇਸ ਕਵਿਤਾ ਦਾ ਵਿਸ਼ਾ ਵਸਤੂ 1947 ਦੀ ਭਾਰਤ ਪਾਕਿਸਤਾਨ ਦੀ ਵੰਡ ਉੱਤੇ ਹੈ। ਇਸ ਵੰਡ ਵਿੱਚ ਦੋਹਾਂ ਦੇਸ਼ਾਂ ਦੇ ਫਿਰਕੂ ਫਸਾਦਾਂ ਵਿੱਚ ਸਦੀਆਂ ਦੀ ਸਾਂਝ ਤੇ ਪ੍ਰੇਮ ਨੂੰ ਭੁਲਾ ਕੇ ਇੱਕ ਦੂਜੇ ਨੂੰ ਮਾਰਨਾ, ਇਸਤਰੀਆਂ ਦੀ ਦੁਰਦਸ਼ਾ ਕਰਨੀ ਆਦਿ ਪਾਗਲਪਨ ਨੂੰ ਦੱਸਿਆ ਗਿਆ ਹੈ। ਕਵਿਤਾ ਪੰਜਾਬ ਦੇ ਮਹਾਂਕਵੀ ਵਾਰਿਸ ਸ਼ਾਹ, ਜਿਸ ਨੇ ਹੀਰ ਰਾਂਝੇ ਦੀ ਪ੍ਰੀਤ ਕਹਾਣੀ ਨੂੰ ਕਵਿਤਾ ਵਿੱਚ ਲਿਖਿਆ ਤੇ ਹੀਰ ਨੂੰ ਕਿਸੇ ਹੋਰ ਥਾਂ ਵਿਆਹੇ ਜਾਣ ਤੇ ਉਸ ਦੇ ਦਰਦ ਨੂੰ ਸੰਬੋਧਿਤ ਕਰਦੀ ਹੋਈ ਆਖਦੀ ਹੈ ਕਿ ਉਸ ਨੇ ਪੰਜਾਬ ਦੀ ਇੱਕ ਧੀ ਦੇ ਰੋਣ ਤੇ ਇੱਕ ਸ਼ਾਹਕਾਰ ਰਚਨਾ ਲਿਖੀ, ਪਰ ਅੱਜ ਪੰਜਾਬ ਦੀਆਂ ਲੱਖਾਂ ਧੀਆਂ ਵੰਡ ਦੇ ਕਾਰਨ ਹੋਏ ਦਰਦ ਵਿੱਚ ਰੋ ਰਹੀਆਂ ਹਨ ਤੇ ਉਹਨਾਂ ਦੇ ਦਰਦ ਨੂੰ ਦੱਸਣ ਵਾਲਾ ਕੋਈ ਨਹੀਂ ਹੈ। ਅੱਜ ਪੰਜਾਬ ਦੇ ਦਰਿਆਵਾਂ ਦਾ ਪਾਣੀ ਜੋ ਕਦੀ ਪਿਆਰ ਦਾ ਪ੍ਰਤੀਕ ਸੀ, ਅੱਜ ਉਹ ਪਾਣੀ ਵਿੱਚ ਨਫ਼ਰਤ ਦਾ ਜ਼ਹਿਰ ਕਿਸੇ ਨੇ ਘੋਲ ਦਿੱਤਾ ਹੈ। ਅੱਜ ਪੰਜਾਬ ਦੇ ਦਰਿਆਵਾਂ ਵਿੱਚ ਲਾਸ਼ਾਂ ਵਿਛੀਆਂ ਹੋਈਆਂ ਹਨ। ਅੱਜ ਉਹ ਲੋਕ ਜੋ ਕਦੇ ਆਪਸ ਵਿੱਚ ਮਿਲ ਕੇ ਰਹਿੰਦੇ ਸਨ, ਉਹ ਲੋਕ ਅੱਜ ਇੱਕ ਦੂਸਰੇ ਦੇ ਲਹੂ ਦੇ ਪਿਆਸੇ ਹੋਏ ਬੈਠੇ ਹਨ। ਅੱਜ ਪੰਜਾਬ ਦੇ ਕਣ-ਕਣ ਵਿੱਚ ਜ਼ਹਿਰ ਭਰ ਗਿਆ ਹੈ। ਅੱਜ ਜਿਹੜੀ ਵੰਝਲੀ ਪਿਆਰ ਦਾ ਸੰਦੇਸ਼ ਦਿੰਦੀ ਸੀ, ਅੱਜ ਉਹ ਵੰਝਲੀ ਵੀ ਨਾਗ ਬਣ ਗਈ ਹੈ। ਉਹ ਸੱਪ ਦਾ ਰੂਪ ਧਾਰਨ ਕਰਕੇ ਬੇਕਸੂਰ ਲੋਕਾਂ ਨੂੰ ਡੰਗ ਮਾਰਦੀ ਹੈ। ਕੁੜੀਆਂ ਦੀਆਂ ਪੀਂਘਾਂ ਟੁੱਟ ਗਈਆਂ ਹਨ, ਜੋ ਉਹ ਇਕੱਠੀਆਂ ਹੋ ਕੇ ਸਾਵਣ ਦੇ ਮਹੀਨੇ ਵਿੱਚ ਝੂਲਦੀਆਂ ਸਨ। ਅੱਜ ਉਹ ਲੋਕ ਜੋ ਪਿਆਰ ਦੇ ਲਈ ਜਾਣੇ ਜਾਂਦੇ ਸਨ, ਉਹਨਾਂ ਲੋਕਾਂ ਨੂੰ ਅੱਜ ਆਪਸ ਵਿੱਚ ਲੜਦਿਆਂ ਦੇਖ ਕੇ ਬਹੁਤ ਦੁੱਖ ਹੋ ਰਿਹਾ ਹੈ। ਅੱਜ ਸਾਰੇ ਹੀ ਪੰਜਾਬ ਵਿੱਚ ਕੈਦੋ ਬਣ ਗਏ ਹਨ। ਅੱਜ ਇਹਨਾਂ ਰੋ ਰਹੀਆਂ ਔਰਤਾਂ ਲਈ ਕੋਈ ਵੀ ਵਾਰਸ ਨਹੀਂ ਲੱਭ ਰਿਹਾ, ਇਹਨਾਂ ਦੇ ਦੁੱਖ ਨੂੰ ਸਮਝੇ ਤੇ ਬਿਆਨ ਕਰੇ। ਧੰਨਵਾਦ।